ਭਾਈ ਮੈਨੂੰ ਐ ਦੱਸੋ ਤੁਹਾਨੂੰ ਇਹ 허ਗਮ ਕਿਨੇ ਦਿੱਤਾ ਵੀ ਐਮ ਆਰ ਪੀ ਤੋਂ ਉੱਤੇ ਆਪਾਂ ਸਮਾਨ ਵੇਚੀ ਹੈ ਹੈ ਮੈਂ ਇੱਕ ਕੋਗਦੀ ਬੋਤਲ ਪੀਹਾਂ ਦੀ ਹੈ 25 ਰੁਪਏ ਦੀ ਕਿਉਂ ਵੇਚ ਰਹੇ ਹੋ ਇੱਥੇ ਤੇ 25 ਦੀ ਵੀ ਹੋਰ ਜਰੂਰੀ ਨਹੀਂ ਇਹਦਾ 20 ਰੁਪਏ ਦੀ ਹੈ ਹੈਲੋ ਕਿਥਨ ਚਲੋ ਇਹ ਉਹ ਵੀ ਕੰਨ ਨੂੰ ਫੋਨ ਲਾ ਕੇ ਭੱਜ ਗਏ ਮੈਂ ਤੇ ਜਿਹੜਾ ਵੀ ਐਸਾ ਦੁਕਾਨ ਦਾ ਮਾਲਕ ਆ ਭਾਈ ਇਸ ਚੀਜ਼ ਨੂੰ ਤੁਸੀਂ ਜ਼ਿਆਦਾ ਬੰਦ ਕਰ ਦਿਓ ਐਮ ਆਰ ਪੀ ਤੋਂ ਉੱਤੇ ਸਮਾਨ ਵੇਚਣਾ ਵੀ ਆਮ ਬੰਦਾ 5-5 ਰੁਪਏ ਕਿਵੇਂ ਜੋੜਦਾ ਤੇ ਤੁਸੀਂ ਐਮ ਆਰ ਪੀ ਤੋਂ ਉੱਤੇ ਗੈਰ ਕਾਨੂੰਨੀ ਢੰਗ ਦੇ ਨਾਲ ਚੀਜ਼ਾਂ ਤੁਸੀਂ ਕਿਵੇਂ ਇੱਥੇ ਵੇਚ ਸਕਦੇ ਹੋ ਹਜ਼ਾਰਾਂ ਲੋਕਾਂ ਤੋਂ ਇਹ ਕਿੰਨੇ ਰੁਪਏ ਲੁੱਟਦੇ ਹੋਣਗੇ ਜੇ ਇਹਨਾਂ ਨੇ ਇਹ ਬੰਦ ਨਾ ਕੀਤਾ ਗੈਰ ਕਾਨੂੰਨੀ ਢੰਗ ਦੇ ਨਾਲ ਆਈ ਨਹੀਂ ਪਤਾ ਕਾਹਨੋਂ ਇੱਥੇ ਮੈਂ ਪੱਲੀ ਵਿਛਾ ਕੇ ਬਹਿ ਜਾ ਮੇਰਾ ਤੁਹਾਨੂੰ ਫਿਰ ਪਤਾ ਹੀ ਆ ਇੱਥੋਂ ਦੇ ਡੀਸੀ ਸਾਹਿਬ ਤੱਕ ਇੱਥੋਂ ਦੇ ਮੁਲਾਜ਼ਮਾਂ ਤੱਕ ਇਹ ਮੇਰੀ ਵੀਡੀਓ ਜ਼ਰੂਰ ਪਹੁੰਚਦੀ ਕਰ ਦਿਓ ਤੇ ਸਾਡੇ ਲੋਕਾਂ ਨੂੰ ਅਵੇਅਰ ਹੋਣ ਦੀ ਲੋੜ ਆ ਜਿਵੇਂ ਦੱਸਿਆ ਸੀ ਤੇ ਨੌਕਰੀ ਕਰਦੇ ਸੰਦ ਜਾਵੇਂ ਦੱਸੋ ਵੀਡੀਓ ਸਟਾਰਟ ਆ ਅਸੀਂ ਅੱਜ ਸੰਗਰੂਰ ਦੇ ਬਾਸ ਛੱਡੇ ਦੇ ਉੱਪਰ ਆਏ ਸੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਜੋ ਬਾਸ ਛੱਡੇ ਦੇ ਉੱਪਰ ਇਹ ਦੁਕਾਨਾਂ ਹੁੰਦੀਆਂ ਨੇ ਸਾਨੂੰ ਕਿਸੇ ਨੇ ਦੱਸਿਆ ਵੀ ਜਿਵੇਂ ਲੁਧਿਆਣੇ ਵੀ ਜਿਹੜਾ ਐਮ ਆਰ ਪੀ ਤੋਂ ਉੱਤੇ ਆ ਜਿਹੜਾ ਸਾਮਾਨ ਵੇਚਿਆ ਜਾਂਦਾਗਾ ਮੈਂ ਆ ਬਾਈ ਦੇ ਕੋਲ ਆਇਆ ਤੇ ਤੈਨੂੰ ਨਹੀਂ ਕੁਛ ਕਹਦੇ ਤੇ ਭਰਾਏ ਸਾਡਾ ਕੋਈ ਗੱਲ ਤੇ ਆਹ ਬੋਤਲ ਆ ਮੇਰੇ ਹੱਥ ਦੇ ਵਿੱਚ ਕੋਗ ਦੀ ਬੋਤਲ ਬੋਤਲ ਹੈਗੀ ਇਹ 20 ਰੁਪਏ ਦੀ ਤੇ ਇੱਥੇ 25 ਰੁਪਏ ਦੀ ਜਿਹੜੀ ਬੋਤਲ ਆ ਇਹ ਵੇਚੀ ਜਾਂਦੀ ਆ ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਆ ਜਿਹੜੇ ਪੈਕਟ ਪਏ ਆ ਆ ਲੇਜ ਦੇ ਪੈਕਟ ਆ ਜਿਹੜਾ 25 ਰੁਪਏ ਦਾ ਪੈਕਟ ਆ ਬਾਈ ਕਿੰਨੇ ਦਾ ਹੁਣ 25 ਦਾ ਪਹਿਲਾਂ ਕਿੰਨੇ ਦਾ ਸੀ ਆ ਕਿੰਨੇ ਦਾ ਆਹ ਇਹ 25 ਆ ਦਾ ਇਹ ਪ੍ਰਿੰਟ ਰੇਟ 20 ਰੁਪਏ ਆ ਤੁਸੀਂ ਦੇਖ ਲਓ ਪ੍ਰਿੰਟ ਰੇਟ 20 ਰੁਪਏ ਆ ਤੇ ਇੱਥੇ ਸੰਗਰੂਰ ਬਸ ਛੱਡੇ ਦੇ ਉੱਪਰ ਹੈ 25 ਰੁਪਏ ਦਾ ਵੇਚਿਆ ਜਾਂਦਾ ਏ ਭਾਈ ਮਤਲਬ ਤੁਹਾਨੂੰ ਇਹ ਜਿੰਨਾ ਤੁਸੀਂ ਠੇਕਾ ਦੇਨੇ ਉਹਨਾਂ ਨੇ ਕਿਹਾਗਾ ਵੀ ਪ੍ਰਿੰਟ ਰੇਟ ਤੋਂ ਉੱਪਰ ਜਿਹੜਾ ਸਮਾਨ ਵੇਚੋ ਭਾਈ ਸਾਹਿਬ ਆਪਾਂ ਤਾਂ ਹੀ ਆਪਾਂ ਤਾਂ ਹੀ ਤੁਹਾਨੂੰ ਪੁੱਛ ਰਹੇ ਆਂ ਦੇਖੋ ਤੁਸੀਂ ਆਪਣੇ ਭਰਾ ਹੋ ਹਨਾ ਥੋੜਾ ਜੌਬ ਆ ਆਪਾਂ ਇਹੀ ਪੁੱਛਦੇ ਆਂ ਵੀ ਤੁਹਾਨੂੰ ਕਿਹਾ ਕਿਹਨੇ ਆ ਕਿ 5 ਰੁਪਏ ਵਧਾ ਕੇ ਇਹੋ ਚੀਜ਼ ਵੇਚੋ ਕੋਲਡ ਡਰਿੰਕ ਦੀ ਬੋਤਲ 20 ਵਾਲੀ 25 ਚ ਉਹ ਕੁਰਤਰਿਆਂ ਦਾ ਪੈਕੇਟ 20 ਵਾਲਾ 25 ਚ 10 ਵਾਲਾ ਉਹ ਇੱਕ ਤੁਸੀਂ ਹੋਰ ਦਿਖਾਉਂਦੇ ਸੀਗੇ ਵੀ ਉਹ ਜਿਹੜਾ ਇੰਚਾਰਜ ਹੈ ਇਥੋਂ ਦਾ ਬਸ ਕੀ ਨਾਮ ਉਹਨਾਂ ਦਾ ਨਾਮ ਤਾਂ ਮੈਨੂੰ ਪਤਾ ਨਹੀਂ ਮੇਰੇ ਤਾਂ 2 ਦਿਨ ਹੋ ਗਏ ਲੱਗੇ ਉਹਨੂੰ ਅੱਛਾ 2 ਦਿਨ ਹੋ ਕਿੰਚਾਰਜ ਸਾਹਿਬ ਨੇ ਜਿਹੜੀ ਇਹ ਗੱਲ ਕਹੀ ਆ ਵੀ ਰੇਟ ਵਧਾ ਕੇ ਇੱਥੇ ਵੇਚੀ ਜਾਵੇ ਹਨਾ ਕੋਈ ਵੀ ਜਿਵੇਂ 10 ਰੁਪਏ ਦਾ ਬਿਸਕਟਾਂ ਦਾ ਪੈਕ ਤਾਂ ਇਹ 15 ਦਾ ਹਰ ਚੀਜ਼ ਪੰਜ ਪੰਜ 10 10 ਰੁਪਏ ਰੇਟ ਵਧਾ ਕੇ ਵੇਚਣੀ ਆ ਤੇ ਇੱਥੇ ਜਿਵੇਂ ਬਾਈ ਨੇ ਵੀ ਦੱਸਿਆ ਚਲੋ ਇਹ ਤਾਂ ਇੱਥੇ ਕੰਮ ਕਰਦਾ ਇਹਨਾਂ ਦਾ ਤਾਂ ਕੋਈ ਕਸੂਰ ਨਹੀਂ ਹੈਗਾ ਪਰ ਇਹ ਚੀਜ਼ਾਂ ਨੇ ਜਿਹੜੀਆਂ ਇਥੋਂ ਦੀ ਜਿਹੜਾ ਸਰਕਾਰ ਪ੍ਰਸ਼ਾਸਨ ਆ ਜਾਂ ਜਿਨ੍ਹਾਂ ਦੀ ਵੀ ਜ਼ਿੰਮੇਵਾਰੀ ਬਣਦੀ ਆ ਉਹਨਾਂ ਦੇ ਧਿਆਨ ਦੇ ਵਿੱਚ ਲਿਆਉਣ ਦੇ ਲਈ ਜਿਹੜੀ ਅੱਜ ਅਸੀਂ ਵੀਡੀਓ ਬਣਾ ਰਹੇ ਆ ਕੋਈ ਗੱਲ ਨਹੀਂ ਅੱਗੇ ਹੋਰ ਵੀ ਦੁਕਾਨਾਂ ਹੋਣਗੀਆਂ ਉੱਥੇ ਵੀ ਅਸੀਂ ਸਰਵੇ ਕਰਾਂਗੇ ਵੀ ਇਹ ਜਿਹੜੀਆਂ ਚੀਜ਼ਾਂ ਨੇ ਇਸ ਤਰ੍ਹਾਂ ਕਿਉਂ ਵੇਚੀਆਂ ਜਾ ਰਹੀਆਂ ਮੈਂ ਦੁਕਾਨ ਤੁਹਾਨੂੰ ਬਾਹਰੋਂ ਵੀ ਦਿਖਾ ਦਿੰਨਾ ਆ ਜਾ ਮੜਾ ਬਾਹਰ ਆ ਜਾ ਆ ਬਾਹਰੋਂ ਦਿਖਾ ਦੇ ਹੁਣ ਇੱਥੋਂ ਇਧਰ ਗਾਰੇ ਦੇ ਕੈਮਰੇ ਵਾਲੇ ਇਧਰ ਨੂੰ ਆਹ ਕੰਟੀਨ ਆ ਬਸ 8 ਦੇ ਵਿੱਚ ਸੰਗਰੂਰ ਸਾਰਾ ਆਲੇ ਦੁਆਲੇ ਦਿਖਾ ਦੇ ਮਾਹੌਲ ਤੇ ਸਾਨੂੰ ਕਿਸੇ ਨੇ ਇਨਫੋਰਮੇਸ਼ਨ ਦਿੱਤੀ ਸੀ ਇਸੇ ਕਰਕੇ ਅਸੀਂ ਇੱਥੇ ਆਏ ਸੀ ਵੀ ਜਿਹੜਾ ਇੱਥੇ ਐਮ ਆਰ ਪੀ ਤੋਂ ਉੱਤੇ ਆ ਸਮਾਨ ਵੇਚਿਆ ਜਾਂਦਾ ਹਾਲਾ ਕਿ ਜਿਹੜੀ ਇਹ ਚੀਜ਼ ਆ ਇਹ ਗੈਰ ਕਾਨੂੰਨੀ ਆ ਤੇ ਜਿਹੜਾ ਇੱਥੋਂ ਦਾ ਮਾਲਕਾ ਜਿਹਦੇ ਕੋਲ ਇਹ ਚੀਜ਼ ਹੈਗੀ ਆ ਠੀਕ ਆ ਜਿਹੜਾ ਇੱਥੋਂ ਦੇ ਮਲਾਜ਼ਮਾ ਚਲੋ ਉਹਨਾਂ ਦਾ ਤਾਂ ਕੋਈ ਕਸੂਰ ਨਹੀਂ ਹੈ ਨਾਲੇ ਗੱਲ ਪਤਾ ਕੀ ਹੁਣ ਜਿਵੇਂ ਬਾਈ ਉਹਨੇ ਵੀ ਬੜੇ ਧਿਆਨ ਨਾਲ ਵੀਰੇ ਹਾਂ ਦਾ ਤੁਸੀਂ ਸੁਣ ਰਹੇ ਹੋ ਬਾਈ ਉਹਨਾਂ ਦਾ ਦਿਮਾਗਤ ਕੀ ਚੱਲਦਾ ਹੋਊ ਯਾਰ 5 ਰੁਪਏ ਪਿੱਛੇ ਵੀਡੀਓ ਬਣਾਉਣ ਲੱਗ ਗਏ ਹੈਨਾ ਬਾਈ ਗੱਲ ਇੱਕ 5 ਰੁਪਏ ਦੀ ਨਹੀਂ ਅਸੀਂ ਇੱਕ ਗਏ ਇੱਕ ਕੋਲਡ ਡਰਿੰਕ ਲਈ ਕਿੰਨਾ ਘੱਟ ਆ ਇੱਥੇ ਕਿੰਨਾ ਇਕੱਠਾ ਦਿਹਾੜੀ ਦਾ ਜੇ 200 ਬੰਦਾ ਵੀ ਇਹਨਾਂ ਤੋਂ 5-5 ਰੁਪਏ ਵਧਾ ਕੇ ਚੀਜ਼ਾਂ ਲੈ ਗਿਆ ਕਿੰਨਾ ਜਿਹੜਾ ਕਾਨੂੰਨ ਤੋਂ ਬਾਹਰ ਜਾ ਕੇ ਇਹ ਲੋਕ ਕਮਾਈ ਕਰਗੇ ਲੋਕਾਂ ਨੂੰ ਠੱਗਦੇ ਆ ਹਾਂ ਜਿਹੜਾ ਲੋਕਾਂ ਨੂੰ ਠੱਗਿਆ ਜਾਂਦਾਗਾ ਇਹ ਚੀਜ਼ ਮੈਨੂੰ ਆਈ ਨਹੀਂ ਸਮਝ ਆਉਂਦੀ ਕਿ ਕਦੋਂ ਬੰਦ ਹੋਊਗੀ ਇਹ ਚੀਜ਼ ਸੋ ਇਸ ਕਰਕੇ ਅਸੀਂ ਕੱਲ ਨੂੰ ਫੇਰ ਇੱਥੇ ਆਵਾਂਗੇ ਸਰਪੇ ਕਰਨ ਦੇ ਲਈ ਵੀ ਇਹ ਚੀਜ਼ ਨੂੰ ਜਿਹੜੀ ਠੱਲ ਪਈ ਆ ਜਾਂ ਨਹੀਂ ਪਈ ਇੱਥੇ ਨੌਜਵਾਨ ਖੜੇ ਆ ਮੁੰਡਿਓ ਆਏ ਦੱਸੋ ਵੀ ਐਮ ਆਰ ਪੀ ਤੋਂ ਉੱਤੇ ਚੀਜ਼ ਵੇਚ ਸਕਦੇ ਆ ਆਪਾਂ ਤੁਸੀਂ ਪੜੇ ਲਿਖੇ ਹੋ ਨਾ ਉਹਦੇ ਕੱਟ ਪਾਈਆ ਗੈਰ ਕਾਨੂੰਨੀ ਆ ਚੀਜ਼ੇ ਗੈਰ ਕਾਨੂੰਨੀ ਆ ਜੀ ਠੀਕ ਹੈ ਹੁਣ ਆਮ ਬੰਦਾ ਤੁਸੀਂ ਦੇਖੋ 5 5 ਰੁਪਏ ਕਿਵੇਂ ਜੋੜਦਾਗਾ ਤੇ ਇੱਥੇ ਗੈਰ ਕਾਨੂੰਨੀ ਢੰਗ ਦੇ ਨਾਲ ਜੜੀਆਂ ਇੱਥੇ ਜੜੀਆਂ ਚੀਜ਼ਾਂ ਉਹ ਵੇਚੀਆਂ ਜਾਂਦੀਆਂ ਬਾਈ ਇਹ ਬਾਈ ਦੇ ਨਾਲ ਆਪਾਂ ਗੱਲਬਾਤ ਕਰ ਲੈਨੇ ਆ ਬਾਈ ਮੈਨੂੰ ਐ ਦੋਸਤੋ ਤੁਹਾਨੂੰ ਇਹ ਹੁਕਮ ਕਿਹਨੇ ਦਿੱਤਾ ਵੀ ਐਮ ਆਰ ਪੀ ਤੋਂ ਉੱਤੇ ਆਪਾਂ ਸਮਾਨ ਵੇਚੀ ਹੈ ਹੈ ਐਮ ਆਰ ਪੀ ਤੋਂ ਉੱਤੇ ਆਪਾਂ ਸਮਾਨ ਕਿਵੇਂ ਸਮਾਨ ਉਸ ਬਾਈ ਐਮ ਆਰ ਪੀ ਵਾਲੀ ਨਹੀਂ ਸਾਰੀ ਇਹ ਬੱਚੇ ਬੱਚੇ ਆਹ ਜਮੈਂ ਕੋਗ ਦੀ ਬੋਤਲ ਪੀਹਾਂ ਦੀ ਹੈ 25 ਰੁਪਏ ਦੀ ਕਿਉਂ ਵੇਚ ਰਹੇ ਹੋ ਇੱਥੇ ਦੇ 25 ਦੀ ਵੀ ਕੋਈ ਨਹੀਂ ਇਹਦਾ 20 ਰੁਪਏ ਦੀ ਹੈ ਹੈਲੋ ਤੁਹਾਨੂੰ ਚਲੋ ਜੀ ਉਹ ਵੀ ਕੰਨ ਨੂੰ ਫੋਨ ਲਾ ਕੇ ਭੱਜ ਗਏ ਮੈਨੂੰ ਲੱਗਦਾ ਇੱਥੇ ਜਿਆਦਾ ਸੰਗਰੂਰ ਦੇ ਵਿੱਚ ਨਵਾਂ ਕੋਈ ਕਾਨੂੰਨ ਬਣਿਆ ਵੀ ਐਮ ਆਰ ਪੀ ਤੋਂ ਉੱਤੇ 5-10 ਰੁਪਏ ਰੇਟ ਵਧਾ ਗਿਆ ਜਿਹੜੀ ਚੀਜ਼ ਵੇਚੀ ਜਾਵੇ ਤੇ ਬਾਈ ਨੇ ਜਿਵੇਂ ਕਿਹਾ ਪਿੱਛੇ ਕਹਿੰਦੇ ਅਸੀਂ ਤਾਂ ਇੱਥੇ ਕੰਮ ਕਰਦੇ ਹਾਂ ਜਿਹੜਾ ਵੀ ਐਸਾ ਦੁਕਾਨ ਦਾ ਮਾਲਕਾ ਭਾਈ ਇਸ ਚੀਜ਼ ਨੂੰ ਤੁਸੀਂ ਜਿਆਦਾ ਬੰਦ ਕਰ ਦਿਓ ਐਮ ਆਰ ਪੀ ਤੋਂ ਉੱਤੇ ਸਮਾਨ ਵੇਚਣਾ ਜਾਂ ਇੱਥੋਂ ਦੇ ਜਿਹੜੇ ਮੁਲਾਜ਼ਮ ਨੇ ਪੁਲਿਸ ਮੁਲਾਜ਼ਮ ਉਹਨਾਂ ਦੇ ਤੱਕ ਇਹ ਚੀਜ਼ ਜ਼ਰੂਰ ਜਾਣੀ ਚਾਹੀਦੀ ਆ ਵੀ ਆਮ ਬੰਦਾ 5-5 ਰੁਪਏ ਕਿਵੇਂ ਜੋੜਦਾ ਤੇ ਤੁਸੀਂ ਐਮ ਆਰ ਪੀ ਤੋਂ ਉੱਤੇ ਗੈਰ ਕਾਨੂੰਨੀ ਢੰਗ ਦੇ ਨਾਲ ਚੀਜ਼ਾਂ ਤੁਸੀਂ ਕਿਵੇਂ ਇੱਥੇ ਵੇਚ ਸਕਦੇ ਹੋ ਠੀਕ ਆ ਆ ਜਿਹੜੀ ਚੀਜ਼ ਆ ਇਹ ਕਿਸੇ ਦੇ ਧਿਆਨ ਦੇ ਵਿੱਚ ਨਹੀਂ ਆਈ ਕਿੰਨੀ ਇੱਥੇ ਪਬਲਿਕ ਫਿਰਦੀ ਆ ਦੇਖੋ ਤੁਸੀਂ ਕਿੰਨੀ ਇੱਥੇ ਪਬਲਿਕ ਫਿਰਦੀ ਆ ਤੁਸੀਂ 5 ਰੁਪਏ ਜੇ ਇਹਨਾਂ ਨੇ ਇੱਕ ਜਾਣੇ ਤੋਂ ਲੁੱਟੇ ਆ ਹਜ਼ਾਰਾਂ ਲੋਕਾਂ ਤੋਂ ਇਹ ਕਿੰਨੇ ਰੁਪਏ ਲੁੱਟਦੇ ਹੋਣਗੇ ਸੋ ਇਹ ਮੇਰੀ ਜਿਹੜੀ ਵੀਡੀਓ ਆ ਸ਼ੇਅਰ ਕਰਕੇ ਇਥੋਂ ਸੰਗਰੂਰ ਦੇ ਪ੍ਰਸ਼ਾਸਨ ਤੱਕ ਇਥੋਂ ਦੇ ਲੀਡਰਾਂ ਤੱਕ ਜਰੂਰ ਜਾਣੀ ਚਾਹੀਦੀ ਆ ਜੇ ਇਹਨਾਂ ਨੇ ਇਹ ਬੰਦ ਨਾ ਕੀਤਾ ਗੈਰਕਾਨੂੰਨੀ ਢੰਗ ਦੇ ਨਾਲ ਆਈ ਨਹੀਂ ਪਤਾ ਕਾਹ ਨੂੰ ਇੱਥੇ ਮੈਂ ਪੱਲੀ ਵਿਛਾ ਕੇ ਬਹਿ ਜਾ ਮੇਰਾ ਤੁਹਾਨੂੰ ਫਿਰ ਪਤਾ ਹੀ ਆ ਤੇ ਸਰਕਾਰ ਨੂੰ ਕਾਰਵਾਈ ਜਰੂਰ ਕਰਨੀ ਚਾਹੀਦੀ ਆ ਵੀਡੀਓ ਸਾਡੇ ਕੋਲ ਆ ਉਹ ਮੁੰਡੇ ਨੇ ਵੀ ਕਿਹਾਗਾ ਕਹਿੰਦਾ ਸਾਨੂੰ ਉੱਪਰੋਂ ਹੁਕਮ ਆ ਵੀ 5 ਰੁਪਏ ਵਧਾ ਕੇ ਚੀਜ਼ ਵੇਚਣੀ ਆ ਤੇ ਆ ਸੰਸਾਰ ਹੁਣ ਕਰ ਗੱਲ ਬਾਈ ਇਹ ਰਫਤਾਰ ਹੈ ਕੱਲੇ ਸੰਗਰੂਰ ਏਰੀਏ ਦੀ ਗੱਲ ਨਹੀਂ ਹੋਰ ਵੀ ਲੁਧਿਆਣਾ ਆਪਾਂ ਬਸ ਸਟੈਂਡ ਉਹ ਤਾਂ ਵੀ ਹਣਾ ਦਿਖਾਈ ਆ ਲੁਧਿਆਣਾ ਦੇਖ ਲਈਏ ਜਾਂ ਹੋਰ ਕਹਿੰਦੇ ਨੇ ਜੀ ਇਹ ਤਾਂ ਇੰਨੇ ਵੀ ਮਿਲੂਗੀ ਤੁਸੀਂ ਲੈਣੀਆ ਲੋ ਨਹੀਂ ਨਾ ਸੀ ਹੁਣ ਆਪਣੇ ਵਰਗਾ ਚਲੋ ਆਪਾਂ ਕਹਿੰਦੇ ਆ ਯਾਰ ਵੀ ਆਪਾਂ ਲੈ ਲਾਂਗੇ ਯਾਰ ਕੋਈ ਚੱਕਰ ਨਹੀਂ ਪਰ ਜਿਹੜਾ ਬੰਦਾ 2 250 300 ਰੁਪਿਆ ਦਿਹਾੜੀ ਕਮਾਉਣ ਵਾਲਾ ਉਹਨੂੰ ਇੰਨੀ ਗਰਮੀ ਚ ਪਿਆਸ ਲੱਗੇ ਉਹ ਕੋਕੀ ਦੀ ਬੋਤਲ ਜਾਂ ਪਾਣੀ ਦੀ ਬੋਤਲ ਲੈ ਲਵੇ ਬਾਈ ਉਹ ਦੱਸੋ ਕਿੱਥੇ ਜਾਊਗਾ ਬਾਈ ਤੁਸੀਂ ਖੜੇ ਹੋ ਪਾਦਾ ਤੁਸੀਂ ਖੜੇ ਹੋ ਦੱਸੋ ਵੀਰੇ ਜਿਹੜਾ ਦਿਹਾੜੀ ਵਾਲਾ ਬੰਦਾ 5 ਰੁਪਏ ਹਰ ਚੀਜ਼ ਮਹਿੰਗੀ ਇੱਥੇ ਲੈ ਕੇ ਉਹ ਕਿੱਥੇ ਜਾਊਗਾ ਉਹਨੇ ਕਿੱਥੇ ਜਾਣਾ ਵੀਰੇ ਉਹਨੇ ਕਿੱਥੇ ਜਾਣਾ ਹਾਂਜੀ ਉਹ ਗੱਲ ਬਟਾਊਗਾ ਲੈ ਲੂਗਾ ਕਿਉਂਕਿ ਮਾਤਾ ਹੁਣ ਤੁਸੀਂ ਹਾਂ ਤੁਸੀਂ ਹੁਣ ਸਿਆਣਿਆਂ ਤੁਹਾਡੇ ਨਾਲ ਜਵਾਕ ਵੀ ਹੁੰਦੇ ਨੇ ਨਿਆਣਾ ਹਣਾ ਜਿੱਦ ਕਰਦਾ ਵੀ ਭਾਈ ਆ ਚੀਜ਼ ਦਓ ਹੁਣ 20 ਵਾਲੀ ਚੀਜ਼ ਇਹ ਅੰਦਰ 25 ਚ ਵੇਚਦੇ ਨੇ ਦੱਸੋ ਹਾਂ ਵੇਚਦੇ ਨੇ ਇਹ ਗੈਰ ਕਾਨੂੰਨੀ ਆ ਭਾਈ ਇਹ ਗੈਰ ਕਾਨੂੰਨੀ ਆ ਇਹਨਾਂ ਦੇ ਉੱਪਰ ਜਿਹੜਾ ਕਾਰਵਾਈ ਹੋਣੀ ਚਾਹੀਦੀ ਆ ਗੈਰ ਕਾਨੂੰਨੀ ਢੰਗ ਦੇ ਨਾਲ ਆਪਾਂ ਐਮ ਆਰ ਪੀ ਤੋਂ ਉੱਪਰ ਚੀਜ਼ ਵੇਚ ਨਹੀਂ ਸਕਦੇ ਹਾਂ ਵੇਚ ਨਹੀਂ ਸਕਦੇ ਪਹਿਲੀ ਗੱਲ ਇਹ ਗੈਰ ਕਾਨੂੰਨੀ ਆ ਚੀਜ਼ ਤੋਂ ਬਹਾਨੇ ਇਹ ਕੀ ਲਾਉਂਦੇ ਨੇ ਅਸੀਂ ਜੀ ਤੁਹਾਨੂੰ ਕੋਲਡ ਡਰਿੰਕ ਠੰਡੀ ਕਰਕੇ ਦੰਨੇ ਆ ਬਾਈ ਜੀ ਕਾਨੂੰਨ ਇਦਾਂ ਹੀ ਕਹਿੰਦੇ ਨੇ ਨਾ ਵੀ ਠੰਡੀ ਕਰਕੇ ਦੰਨੇ ਆ ਬਿਜਲੀ ਫ੍ਰੀ ਆ ਗਵਰਨਮੈਂਟ ਦੀ ਲੈ ਯਾਰ ਬਾਈ ਬਿਜਲੀ ਫ੍ਰੀ ਹੋਵੇ ਚਾਹੇ ਯਾਰ 50 ਰੁਪਏ ਯੂਨਟ ਹੋਵੇ ਸਾਨੂੰ ਮਤਲਬ ਨਹੀਂ ਹੋਵਾ ਪਰ ਜਦੋਂ ਐਮ ਆਰ ਪੀ ਲੱਗ ਗਈ ਮੈਕਸਿਮਮ ਰਿਟੇਲ ਪ੍ਰਾਈਸ ਥੋੜਾ ਸਾਰੀ ਬਚਤ ਦੁਕਾਨਦਾਰ ਦੀ ਬਚਤ ਹੋਰ ਜਿਹੜੇ ਥੋੜੇ ਵਪਾਰੀਆਂ ਦੀ ਬਚਤ ਉਸ ਦੇ ਵਿੱਚ ਐਡ ਹੋ ਕੇ ਆਉਣੀਆਂ ਜੇ 20 ਰੁਪਏ ਆ ਤਾਂ ਇਹਨਾਂ ਵਪਾਰੀਆਂ ਨੂੰ 16 ਰੁਪਏ 15 ਰੁਪਏ ਉਹ ਬੋਤਲ ਪਈ ਹੋਈ ਆ ਥੋੜਾ ਮੁਨਾਫਾ ਜਿਹੜਾ ਉਸ ਤੇ ਜੁੜ ਕੇ ਆਉਣਾ ਤੁਸੀਂ ਫੇਰ ਇੱਕ ਫਾਇਦੇ ਦੇਣਾ ਉਹਦੇ 5 ਰੁਪਏ ਵੱਧ ਯਾਰ ਕਿਵੇਂ ਵੇਚ ਸਕਦੇ ਹੋ ਤੇ ਸੰਸਾਰ ਇੱਕ ਗੱਲ ਹੋਰ ਆ ਮੈਨੂੰ ਸਮਝ ਨਹੀਂ ਆਉਂਦੀ ਵੀ ਸਾਡੇ ਆਮ ਲੋਕ ਕਿਉਂ ਨਹੀਂ ਬੋਲਦੇ ਜਦੋਂ ਬੋਤਲ ਦੇ ਉੱਪਰ ਪ੍ਰਿੰਟ ਰੇਟ ਆ ਐਮ ਆਰ ਪੀ ਤੋਂ ਉੱਪਰ ਤੁਸੀਂ ਇੱਕ ਵੀ ਪੈਸਾ ਦਿੱਨੇ ਕਿਉਂ ਆ ਮੈਨੂੰ ਤਾਂ ਇਹ ਨਹੀਂ ਸਮਝ ਆ ਰਹੀ ਇੱਥੋਂ ਦੇ ਡੀ ਸੀ ਸਾਹਿਬ ਤੱਕ ਇਥੋਂ ਦੇ ਮਲਾਜ਼ਮਾਂ ਤੱਕ ਇਹ ਮੇਰੀ ਵੀਡੀਓ ਜ਼ਰੂਰ ਪਹੁੰਚਦੀ ਕਰ ਦਿਓ ਤੇ ਸਾਡੇ ਲੋਕਾਂ ਨੂੰ ਅਵੇਅਰ ਹੋਣ ਦੀ ਲੋੜ ਆ ਇੱਕ ਇੱਕ ਰੁਪਈਆ ਤੁਸੀਂ ਕਿਵੇਂ ਕਮਾਉਨੇ ਹੋ ਤੁਹਾਨੂੰ ਪਤਾ ਹਨ ਫੇਰ ਵੀ ਤੁਸੀਂ ਐਮ ਆਰ ਪੀ ਤੋਂ ਉੱਪਰ ਜਿਹੜਾ ਪੈਸਾ ਕਿਉਂ ਦਿੰਨੇ ਹੋ ਇਹ ਚੀਜ਼ ਜ਼ਰੂਰ ਤੁਹਾਨੂੰ ਧਿਆਨ ਦੇ ਵਿੱਚ ਰੱਖਣੀ ਚਾਹੀਦੀ ਆ ਤੇ ਵੀਡੀਓ ਸ਼ੇਅਰ ਕਰਕੇ ਸੰਗਰੂਰ ਦੇ ਲੋਕਾਂ ਤੱਕ ਜ਼ਰੂਰ ਪਹੁੰਚਦੀ ਕਰਿਓ ਅਵੇਅਰ ਹੋਵੋ ਇੱਥੇ ਆਉਣਾ ਕੋਈ ਵੀ ਸਮਾਨ ਤੁਸੀਂ ਲੈਣਾਗਾ ਜਿੰਨਾ ਰੇਟ ਆ ਐਮ ਆਰ ਪੀ ਦਾ ਓਨਾ ਰੁਪਈਆ ਦੇ ਕੇ ਤੁਸੀਂ ਸਮਾਨ ਲਓ ਸੋ ਇਹ ਗੱਲਾਂ ਸੀ ਅੱਜ ਦੀਆਂ ਅਵੇਅਰ ਹੋਵੋ ਸचेत ਹੋਵੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ